ਗੁਰੂ ਨਾਨਕ ਦੇ ਪਹਿਲੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਇਹ ਜਨਮ ਤੋਂ ਹੀ ਉਦਾਸ ਸਨ। ਥੋੜੀ ਜਿਹੀਆਂ ਸੁਰਤ ਸੰਭਾਲੀ, ਚਾਰ ਪੰਜ ਵਰਿਆਂ ਦੇ ਹੋਏ, ਕਈ ਦਫਾ ਅਚਾਨਕ ਘਰੋਂ ਗਾਇਬ ਹੋ ਜਾਂਦੇ ਸਨ। ਮਾਤਾ ਜੀ ਲੱਭਦੀਆਂ ਸਨ। ਸਾਡੀ ਜਗਤ ਮਾਤਾ ਸੁਲੱਖਣੀ ਜੀ ਲੱਭਦੀ ਸੀ ਪੜੋਸੀਆਂ ਦੇ ਘਰਾਂ 'ਚ, ਸ਼ਾਇਦ ਇੱਧਰ ਕਿਧਰੇ ਬੱਚਿਆਂ ਨਾਲ ਹੋਵੇ, ਸ਼ਾਇਦ ਉੱਧਰ ਕਿਧਰੇ ਖੇਡਦਾ ਪਿਆ ਹੋਵੇ। ਗਲੀ ਗਲੀ ਲੱਭਦੀਆਂ ਸਨ ਤੇ ਪਤਾ ਲੱਭਦਾ ਕਿੱਥੇ ਸੀ? ਪਿੰਡ ਤੋਂ ਬਾਹਰ ਕਿਸੇ ਰੁੱਖ ਥੱਲੇ ਬੈਠਾ ਉਦਾਸ, ਜਨਮ ਤੋਂ, ਬਚਪਨ ਤੋਂ। ਡਾਂਟਦੀ ਵੀ ਸੀ ਮਾਂ, ਇਹ ਥਾਂ ਬੈਠਣ ਦੀ ਇਹ ਤੇਰੀ ਉਮਰ ਹੈ? ਛੋਟਾ ਜਿਹਾ ਤੂੰ ਬੱਚਾ ਹੈ ਤੇ ਕੁਝ ਵੀ ਖਤਰਾ ਹੋ ਸਕਦਾ ਹੈ, ਪਿੰਡ ਤੋਂ ਬਾਹਰ ਆ ਜਾਂਦਾ ਹੈ, ਰੁੱਖਾਂ ਥੱਲੇ ਬੈਠ ਜਾਂਦਾ ਹੈ। ਪਰ ਉਦਾਸ, ਉਮਰ ਦੇ ਵੱਧਦਿਆਂ ਉਦਾਸੀ ਵੱਧਦੀ ਗਈ, ਵੱਧਦੀ ਗਈ। ਸੁੰਦਰ ਕੱਪੜੇ ਮਾਂ ਸਿਵਾਂਦੀ ਹੈ, ਨਹੀਂ ਪਹਿਨਦੇ। ਸੁੰਦਰ ਭੋਜਨ, ਸਵਾਦਿਸ਼ਟ ਭੋਜਨ ਮਾਤਾ ਤਿਆਰ ਕਰਦੀ ਹੈ, ਨਹੀਂ ਖਾਂਦੇ। ਰਹਿਣ ਸਹਿਣ ਸਾਦਾ। ਵੱਡੇ ਹੁੰਦਿਆਂ ਤੇ ਬਿਲਕੁਲ ਰੁੱਖਾਂ ਤਲੇ ਜੀਵਨ ਬਤੀਤ ਕਰਨਾ ਆਰੰਭ ਕੀਤਾ ਔਰ ਆਪ ਦੇ ਨਾਲ ਲਕਬ ਜੁੜ ਗਿਆ, ਬਾਬਾ ਸ੍ਰੀ ਚੰਦ ਉਦਾਸੀ, ਬਾਬਾ ਸ੍ਰੀ ਚੰਦ ਉਦਾਸੀ। ਨਿਰਾਸ਼ ਤੇ ਉਦਾਸ ਮਨੁੱਖ ਜਿਤਨੇ ਵੀ ਸਨ, ਉਹ ਬਾਬਾ ਸ੍ਰੀ ਚੰਦ ਦੇ ਆਲੇ ਦੁਆਲੇ ਇਕੱਠੇ ਹੋ ਗਏ। ਇਸ ਤਰ੍ਹਾਂ ਇੱਕ ਪੰਥ ਬਣਿਆ। ਸਿੱਖ ਧਰਮ ਦੇ, ਗੁਰੂ ਨਾਨਕ ਪੰਥ ਦੇ ਇਹ ਪਹਿਲੇ ਮਿਸ਼ਨਰੀ ਨੇ ਜਿਨ੍ਹਾਂ ਨੇ ਅਫਗਾਨਿਸਤਾਨ ਤੱਕ ਸਿੱਖੀ ਫੈਲਾਈ, ਤਿੱਬਤ ਤੱਕ ਫੈਲਾਈ। ਰਾਮੇਸ਼ਵਰਮ ਦੇ ਵਿੱਚ ਗੁਰਦੁਆਰਾ ਇਹਨਾਂ ਨੇ ਬਣਾਇਆ, ਜਗਨਨਾਥਪੁਰੀ ਦੇ ਵਿੱਚ ਗੁਰਦੁਆਰਾ ਇਹਨਾਂ ਦਾ ਹੀ ਚੱਲਦਾ, ਅੱਜ ਵੀ ਚੱਲਦਾ ਹੈ। ਅਠਾਹਠ ਤੀਰਥਾਂ ਦੇ ਉੱਤੇ ਗੁਰੂ ਨਾਨਕ ਦੇ ਨਾਮ ਦਾ ਝੰਡਾ ਇਹਨਾਂ ਨੇ ਝੁਲਾਇਆ। ਨੇਪਾਲ ਦੇ ਵਿੱਚ ਵੀ ਡੇਰੇ ਜਿਹੜੇ ਨੇ ਉਦਾਸੀਆਂ ਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਬੈਠੇ ਨੇ ਅੱਜ ਵੀ ਨੇਪਾਲ ਦੇ ਵਿੱਚ। ਜੋ ਚੋਟੀ ਦਾ ਮੰਦਰ ਹੈ ਉੱਥੇ ਨੇਪਾਲ ਦੇ ਵਿੱਚ ਸਨਾਤਨ ਮਤ ਦਾ, ਯਾਤਰਾ ਲਈ ਹਿੰਦੁਸਤਾਨ ਤੋਂ ਬੜੀ ਦੁਨੀਆ ਉੱਥੇ ਜਾਂਦੀ ਹੈ। ਪਸ਼ਪਤੀਨਾਥ ਸ਼ਿਵ ਜੀ ਦਾ ਮੰਦਰ, ਉਹਦੇ ਕੋਲ ਹੀ ਗੁਰੂ ਨਾਨਕ ਦੇਵ ਜੀ ਦਾ ਮੱਠ ਹੈ, ਉਦਾਸੀ ਚਲਾ ਰਹੇ ਨੇ। ਇਹਨੇ ਇੱਕ ਸਿੱਧਾ ਨਿੱਕਾ ਜਿਹਾ ਉਦਾਹਰਣ ਦਿੱਤਾ ਹੈ, ਮਿਸ਼ਨਰੀ ਸਨ।
ਔਰ ਜਿਸ ਕੌਮ ਦੇ ਵਿੱਚ ਮਿਸ਼ਨਰੀ ਨਾ ਹੋਣ, ਕੌਮ ਦਾ ਵਿਕਾਸ ਰੁਕ ਜਾਂਦਾ ਹੈ। ਇਹਨਾਂ ਚਾਲੀ ਸਾਲਾਂ ਦੇ ਵਿੱਚ ਈਸਾਈ ਮਿਸ਼ਨਰੀਜ਼ ਜਿਹੜੇ ਨੇ, ਇਹਨਾਂ ਨੇ ਹਿੰਦੁਸਤਾਨ ਦੇ ਵਿੱਚ ਇੱਕ ਕਰੋੜ ਨਵੇਂ ਈਸਾਈ ਸਜਾਏ ਨੇ। ਆਸਾਮ, ਤ੍ਰਿਪੁਰਾ, ਨਾਗਾਲੈਂਡ, ਮੇਘਾਲਿਆ, ਮਿਜ਼ੋਰਮ, ਮਨੀਪੁਰ, ਕੇਰਲਾ, ਕਰਨਾਟਕਾ, ਇਹਨਾਂ ਸੂਬਿਆਂ 'ਚ ਇੱਕ ਕਰੋੜ ਨਵੇਂ ਸਜਾਏ ਨੇ। ਕੁਝ ਸੂਬੇ ਤੇ ਪੂਰੇ ਦੇ ਪੂਰੇ ਇਹਨਾਂ ਨੇ ਕ੍ਰਿਸਚਨ ਬਣਾ ਦਿੱਤੇ ਨੇ, ਜੈਸੇ ਨਾਗਾਲੈਂਡ, ਤ੍ਰਿਪੁਰਾ, ਸਾਰੇ ਕ੍ਰਿਸਚਨ ਹੋ ਗਏ ਨੇ। ਇਹ ਭੁੱਖੇ ਕੋਲ ਅੰਨ ਲੈ ਕੇ ਚਲੇ ਗਏ, ਨੰਗੇ ਕੋਲ ਕੱਪੜੇ ਲੈ ਕੇ ਚਲੇ ਗਏ, ਬਿਮਾਰ ਕੋਲ ਦਵਾਈ ਲੈ ਕੇ ਚਲੇ ਗਏ, ਅਨਪੜ੍ਹ ਦੇ ਕੋਲ ਸਕੂਲ ਲੈ ਕੇ ਚਲੇ ਗਏ, ਯਤੀਮ ਦੇ ਹੰਝੂ ਪੂੰਝਣ ਲੱਗ ਪਏ, ਬੇਵਾ ਦਾ ਸਹਾਰਾ ਬਣ ਗਏ, ਲੋਕੀ ਕ੍ਰਿਸਚਨ ਬਣਦੇ ਗਏ। ਜਿਸ ਦੇ ਕੋਲ ਕੋਈ ਬੈਠ ਕੇ ਰਾਜ਼ੀ ਨਹੀਂ ਬਿਮਾਰ ਦੇ, ਉਹਦੀ ਸੇਵਾ ਕਰਨ ਲੱਗ ਪਏ। ਉਹਦੇ ਮੂੰਹ 'ਚ ਆਪ ਬੁਰਕੀਆਂ ਦੇ ਕੇ, ਉਹਨੂੰ ਪਾਣੀ ਪਿਲਾ ਕੇ, ਉਹਨੂੰ ਦਵਾਈ ਖਿਲਾ ਕੇ ਸੁਰਜੀਤ ਕੀਤਾ। ਇਹਨਾਂ ਸੱਤ ਸਟੇਟਾਂ ਤੇ ਫਿਰ ਕੇਰਲਾ, ਕਰਨਾਟਕਾ ਤੇ ਥੋੜਾ ਜਿਹਾ ਤਮਿਲ ਦੇ ਵਿੱਚ। ਇਹ ਪਿਛਲੇ ਦਿਨ ਦੇ ਆਂਕੜੇ ਨੇ ਕਿ ਇੱਕ ਕਰੋੜ ਈਸਾਈ ਇਹਨਾਂ ਨੇ ਇਹਨਾਂ ਚਾਲੀ ਪੈਂਤਾਲੀ ਸਾਲਾਂ ਦੇ ਵਿੱਚ ਸਜਾਏ। ਪੰਜ ਸੌ ਸਾਲ ਦਾ ਸਾਡਾ ਇਤਿਹਾਸ ਹੈ। ਜਿਤਨਾ ਗਿਆਨ ਸਾਡੇ ਕੋਲ ਹੈ, ਕਿਸੇ ਕੋਲ ਵੀ ਨਹੀਂ। ਜਿਤਨੀ ਗੁਰੂਆਂ ਦੀ ਤੇ ਗੁਰੂ ਦੇ ਸਿੱਖਾਂ ਦੀ ਜਿਤਨੀ ਸੇਵਾ ਹੈ, ਅੱਜ ਤੱਕ ਕਿਸੇ ਨੇ ਵੀ ਇਤਨੀ ਨਹੀਂ ਕੀਤੀ। ਜਿਤਨੇ ਸ਼ਹੀਦ ਸਾਡੇ ਕੋਲ ਨੇ, ਕਿਧਰੇ ਵੀ ਨਹੀਂ। ਜਿਤਨਾ ਈਸ਼ਵਰੀ ਪਰਬਲ ਸਿਧਾਂਤ ਸਾਡੇ ਕੋਲ ਹੈ, ਕਿਸੇ ਕੋਲ ਵੀ ਨਹੀਂ। ਪਰ ਆਖਿਆ ਜਾਂਦਾ ਹੈ ਕਿ ਕੁੱਲ ਟੋਟਲ ਡੇਢ ਕਰੋੜ ਨੇ, ਕੁਝ ਵੀ ਨਹੀਂ ਨੇ ਹਿੰਦੁਸਤਾਨ ਦੇ ਵਿੱਚ, ਇੰਜ ਕਹਿੰਦੇ ਨੇ। ਇੱਕ ਗੱਲ ਤੇ ਸਪਸ਼ਟ ਹੋ ਗਈ ਕਿ ਮਿਸ਼ਨਰੀਜ਼ ਨਹੀਂ ਨੇ, ਮਿਸ਼ਨਰੀ ਸਪਿਰਿਟ ਖਤਮ ਹੋ ਗਈ ਬਾਬਾ ਸ੍ਰੀ ਚੰਦ ਦੇ ਨਾਲ। ਉਹਨਾਂ ਮਿਸ਼ਨਰੀਆਂ ਨੂੰ ਕਾਰ ਭੇਟ ਗੁਰਦੁਆਰੇ ਤੋਂ, ਗੁਰੂ ਘਰ ਤੋਂ ਮਿਲਦੀ ਸੀ। ਗੁਰੂ ਅੰਗਦ ਦੇਵ ਜੀ ਦਿੰਦੇ ਰਹੇ, ਗੁਰੂ ਅਮਰਦਾਸ ਜੀ ਦਿੰਦੇ ਰਹੇ, ਗੁਰੂ ਰਾਮਦਾਸ ਜੀ ਦਿੰਦੇ ਰਹੇ, ਗੁਰੂ ਅਰਜਨ ਦੇਵ ਜੀ ਦਿੰਦੇ ਰਹੇ। ਸਾਰੇ ਮਠਾਂ ਦਾ ਖਰਚਾ ਗੁਰੂ ਘਰ ਤੋਂ ਚੱਲਦਾ ਸੀ। ਇਸ ਤਰ੍ਹਾਂ ਸਿੱਖੀ ਸਾਰੀ ਦੁਨੀਆ 'ਚ ਫੈਲ ਰਹੀ ਸੀ। ਕਾਰ ਭੇਟ ਕਦੀ ਕਦੀ ਬਾਬਾ ਸ੍ਰੀ ਚੰਦ ਆਪ ਵੀ ਲੈਣ ਵਾਸਤੇ ਆਉਂਦੇ ਸਨ, ਘੋੜੇ ਤੇ ਅਸਵਾਰ ਹੋ ਕੇ। ਜਿਨ੍ਹਾਂ ਨੇ ਕਦੀ ਇਤਿਹਾਸ ਪੜ੍ਹਿਆ, ਉਹਨਾਂ ਨੂੰ ਪਤਾ ਹੋਵੇਗਾ। ਗੁਰੂ ਰਾਮਦਾਸ ਜੀ ਪਾਸ ਕਾਰ ਭੇਟ ਲੈਣ ਵਾਸਤੇ ਆਏ, ਡੇਰਿਆਂ ਦਾ ਖਰਚਾ, ਮਿਸ਼ਨਰੀਆਂ ਦਾ ਖਰਚਾ।
ਚਾਰ ਥੈਲੀਆਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਦਮਾਂ ਤੇ ਰੱਖੀਆਂ ਨੇ। ਦਾੜਾ ਬੜਾ ਲੰਬਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਦਾ। ਉਹ ਖੜੇ ਵੀ ਹੋਣ ਤੇ ਦਾੜਾ ਜ਼ਮੀਨ ਨੂੰ ਛੂੰਹਦਾ ਸੀ। ਕਈ ਦਫਾ ਬੈਠਣ ਲੱਗਿਆਂ ਦਾੜੇ ਨੂੰ ਮੋਢੇ ਤੇ ਰੱਖਣਾ ਪੈਂਦਾ ਸੀ, ਕਿਧਰੇ ਪੈਰਾਂ ਦੇ ਚ ਨਾ ਆਵੇ। ਬੜਾ ਲੰਬਾ ਦਾੜਾ ਸੀ। ਸਿਰ ਦੇ ਕੇਸ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਹੁਤ ਲੰਬੇ ਸਨ। ਆਪ ਜਿਸ ਦਿਨ ਕੇਸੀ ਇਸ਼ਨਾਨ ਕਰਦੇ ਸਨ ਤੇ ਖੜੇ ਵੀ ਹੋਣ, ਕੇਸ ਜ਼ਮੀਨ ਨੂੰ ਛੂੰਹਦੇ ਸਨ। ਔਰ ਇਸ ਦੇ ਹਵਾਲੇ ਨੰਦ ਲਾਲ ਨੇ ਦਿੱਤੇ ਨੇ, ਇਸ ਵਕਤ ਉਸ ਨੂੰ ਮੈਂ ਨਾ ਛੇੜਾਂ। ਲੰਬਾ ਦਾੜਾ ਬਾਬਾ ਸ੍ਰੀ ਚੰਦ ਨੇ ਦੇਖਿਆ। ਬਾਬਾ ਸ੍ਰੀ ਚੰਦ ਦਾ ਦਾੜਾ ਅਜੇ ਨਹੀਂ ਆਇਆ ਸੀ। ਸਿਰ ਦੀਆਂ ਜਟਾਵਾਂ ਬਹੁਤ ਲੰਬੀਆਂ, ਬਹੁਤ ਲੰਬੀਆਂ, ਦਾੜੇ ਦੇ ਕੇਸ ਮਾਸੀ ਫੁੱਟੀ ਸੀ, ਪਰ ਸੀਸ ਦੀਆਂ ਜਟਾਵਾਂ ਜਟਾਵਾਂ ਸਨ, ਕੇਸ ਨਹੀਂ ਸਨ। ਬਾਬਾ ਸ੍ਰੀ ਚੰਦ ਜਟਾਵਾਂ, ਕੇਸ ਜੋ ਗੁੰਦ ਕੇ ਇੱਕ ਤਰੀਕੇ ਦੇ ਨਾਲ ਬੋਹੜ ਦੇ ਦੁੱਧ ਨਾਲ ਬਣਾਈਆਂ ਜਾਂਦੀਆਂ, ਜਟਾਵਾਂ ਸਨ। ਔਰ ਕਵੀ ਸੰਤੋਖ ਸਿੰਘ ਤੇ ਕਹਿੰਦੇ ਜਨਮ ਤੋਂ ਹੀ ਜਟਾਵਾਂ ਸਨ। ਜਦ ਜਨਮ ਹੋਇਆ ਤਾਂ ਸੀਸ ਤੇ ਜਟਾਵਾਂ ਸਨ। ਖੈਰ, ਮੁਖਤਸਰ ਅਰਜ਼ ਕਰੀਏ, ਸੁਭਾਵਕ ਉਹਨਾਂ ਦੀ ਰਸਨਾ ਤੋਂ ਨਿਕਲਿਆ। ਕਦੀ ਕਦੀ ਮਹਾਪੁਰਸ਼ ਮਜ਼ਾਕ ਵੀ ਕਰ ਲੈਂਦੇ ਨੇ, ਹਾਸਾ। ਐ ਗੁਰੂ ਰਾਮਦਾਸ, ਇੰਨਾ ਲੰਬਾ ਦਾੜਾ। ਜਿੱਥੇ ਤੱਕ ਮੇਰਾ ਅੰਦਾਜ਼ਾ, ਇਸ ਤਰ੍ਹਾਂ ਨਹੀਂ ਆਖਿਆ ਕਿਉਂ ਇੰਨੀ ਦਾੜੀ ਕਿਉਂ ਵਧਾਈ ਹੈ, ਇੰਜ ਨਹੀਂ ਆਖਿਆ। ਇੰਜ ਆਖਿਆ, ਇੰਨਾ ਲੰਬਾ ਦਾੜਾ। ਤੇ ਧੰਨ ਗੁਰੂ ਰਾਮਦਾਸ ਜੀ ਉਸ ਦਾੜੇ ਨਾਲ ਬਾਬਾ ਸ੍ਰੀ ਚੰਦ ਦੇ ਚਰਨ ਝਾੜਨ ਲੱਗ ਪਏ।